ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ 'ਚ ਜਿਵੇਂ ਤੁਸੀਂ ਦੇਖ ਰਹੇ ਹੋ ਕਿ GURDWARA SAHIBZADA AJIT SINGH Ji Hoshiarpur ਵਿਖੇ ਬੱਚਿਆਂ ਦੀ ਇੱਕ Workshop ਕਰਾਈ ਗਈ ਸੀਗੀ ਪਿਛਲੇ ਹਫਤੇ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਨੂੰ ਸਮਰਪਿਤ। ਇਸ Workshop ਦੇ ਵਿੱਚ ਬੱਚਿਆਂ ਨੇ ਬੜੇ ਇੰਟਰਸਟ ਦੇ ਨਾਲ ਪਾਰਟੀਸਪੇਟ ਕੀਤਾ ਸੀਗਾ ਅਤੇ ਉਸ ਤੋਂ ਪਹਿਲਾਂ ਬੱਚਿਆਂ ਦੇ ਕੁਐਸਚਨ ਆਨਸਰਸ ਰਾਊਂਡ ਵੀ ਰੱਖੇ ਸੀਗੇ ਸ਼ਹੀਦੀ ਨਾਲ ਸੰਬੰਧਿਤ, ਅਤੇ ਬੱਚਿਆਂ ਨੇ ਬਾਕਮਾਲ ਤਿਆਰੀ ਕੀਤੀ ਸੀ ਔਰ ਇੰਨੇ ਅੱਛੇ ਅੱਛੇ ਤਰੀਕੇ ਦੇ ਨਾਲ ਉਹਨਾਂ ਨੇ ਆਨਸਰਸ ਕੀਤੇ ਸੀਗੇ। ਛੋਟੇ ਛੋਟੇ ਬੱਚੇ ਵੀ ਬਹੁਤ ਐਕਸਾਈਟਿਡ ਸੀ ਇਹਦੇ ਵਿੱਚ। ਅਤੇ ਇਹਦਾ ਅਸੀਂ ਪੂਰਾ ਵਲੋਗ ਸ਼ੂਟ ਕਰਨਾ ਸੀ ਬਟ ਕਰ ਨਹੀਂ ਪਾਏ, ਪਰ ਇਹ Workshop ਪੂਰੀ ਲਾਈਵ ਚੱਲੀ ਆ, ਜੋ ਕਿ ਇਸੇ ਚੈਨਲ 'ਤੇ ਤੁਸੀਂ ਦੇਖ ਸਕਦੇ ਹੋ। ਇਹ ਕੁਝ ਛੋਟੇ ਛੋਟੇ ਕਲਿੱਪਸ ਅਸੀਂ ਬਾਅਦ 'ਚ ਲਏ ਸੀਗੇ। ਜ਼ਿਆਦਾ ਸੰਗਤ ਅੰਦਰ ਜਾ ਚੁੱਕੀ ਸੀ ਕਿਉਂਕਿ Workshop ਸਟਾਰਟ ਹੋਣ ਵਾਲੀ ਸੀਗੀ ਅਤੇ ਥੋੜ੍ਹੀ ਜਿਹੀ ਸੰਗਤ ਹੀ ਬਾਹਰ ਸੀਗੀ। ਸੋ ਕੁਝ ਇੱਕ ਪਾਸੇ ਚਾਹ ਪਾਣੀ ਦਾ ਲੰਗਰ ਚੱਲ ਰਿਹਾ ਸੀ ਅਤੇ ਇੱਕ ਪਾਸੇ ਕੁਐਸਚਨ ਆਨਸਰਸ ਰਾਊਂਡ ਚੱਲ ਰਹੇ ਸੀਗੇ। ਸੋ ਇਸ ਚੀਜ਼ ਨੂੰ ਦੇਖ ਕੇ ਅਸੀਂ ਫਿਰ ਹੁਣ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਵੀ ਬੱਚਿਆਂ ਦਾ ਪ੍ਰੋਗਰਾਮ ਰੱਖਿਆ ਆਪਣੇ ਗੁਰਦੁਆਰਾ ਸਾਹਿਬ, ਜਿਹਦੇ ਵਿੱਚ ਕੁਐਸਚਨ ਆਨਸਰਸ ਰਾਊਂਡ ਵੀ ਹੋਣਗੇ, ਬੱਚਿਆਂ ਨੂੰ ਕੈਸ਼ Prize ਵੀ ਹੋਣਗੇ। ਇਹ ਪਹਿਲਾਂ Workshop ਵਾਲੇ ਰਾਊਂਡ ਦੇ ਵਿੱਚ ਬੱਚਿਆਂ ਨੂੰ ਸਰਟੀਫਿਕੇਟਸ 'ਤੇ ਸਨਮਾਨਿਤ ਹਰੇਕ ਬੱਚੇ ਨੂੰ ਕਰਕੇ ਦਿੱਤੇ ਗਏ ਸੀਗੇ, ਅਤੇ ਇਸ ਵਾਰ ਵੀ ਅਸੀਂ ਵਧੀਆ ਬੱਚਿਆਂ ਦੇ ਲਈ ਅਰੇਂਜਮੈਂਟ ਕੀਤਾ ਆ। ਅਤੇ ਬੱਚਿਆਂ ਨੂੰ ਇੱਕ ਆਪਾਂ ਗੁਰਧਾਮਾਂ ਦੀ ਯਾਤਰਾ 'ਤੇ ਵੀ ਲਿਜਾ ਰਹੇ ਹਾਂ ਚਮਕੌਰ ਸਾਹਿਬ। ਬੱਚਿਆਂ ਨੂੰ ਅਸੀਂ ਫਿਲਮ ਵੀ ਦਿਖਾ ਰਹੇ ਹਾਂ ਚਾਰ ਸਾਹਿਬਜ਼ਾਦਿਆਂ ਦੀ, ਅਤੇ ਉਹਨਾਂ ਦੇ ਨਾਲ ਰਿਲੇਟਡ ਹੀ ਇਸ ਸਮਾਗਮ ਦੇ ਵਿੱਚ 28 ਤਰੀਕ ਨੂੰ ਜੋ ਹੋਣ ਜਾ ਰਿਹਾ ਇਸੇ ਗੁਰਦੁਆਰੇ, ਉੱਥੇ ਅਸੀਂ ਬੱਚਿਆਂ ਦੇ ਕੁਐਸਚਨ ਆਨਸਰਸ prashnotrimukable ਵੀ ਰੱਖੇ ਆ। ਸੋ ਬੱਚੇ ਬਹੁਤ ਐਕਸਾਈਟਡ ਹੈ, ਬਹੁਤ ਦੂਰੋਂ ਦੂਰੋਂ ਆ ਰਹੇ ਆ, ਅਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਉਸ ਦਿਨ ਕੁਝ ਕਲਿੱਪਸ ਜਿਹੜੇ ਅਗਰ ਸ਼ੂਟ ਹੋ ਸਕਣ ਤਾਂ ਅਸੀਂ ਜ਼ਰੂਰ ਇਸ ਚੈਨਲ 'ਤੇ ਪਾਵਾਂਗੇ। ਸੋ ਜੇਕਰ ਤੁਸੀਂ ਲਾਈਵ ਦੇਖਣਾ ਚਾਹੁੰਦੇ ਹੋ ਇਸ Workshop ਨੂੰ, ਜਿਸ ਦਾ ਬੱਚਿਆਂ ਨੇ ਬਹੁਤ ਆਨੰਦ ਲਿਆ ਅਤੇ ਕੈਪਟਨ ਯਸ਼ਪਾਲ ਸਿੰਘ ਜੀ ਨੇ ਇਸ Workshop ਨੂੰ ਆਰਗੇਨਾਈਜ਼ ਕੀਤਾ ਸੀ, ਆਪ ਜੀ ਇਸ ਚੈਨਲ 'ਤੇ ਦੇਖ ਸਕਦੇ ਹੋ।